ਇਹ ਸਟੋਰੀ ਪਾਈ ਹੋਈ ਹੈਗੀ, ਲੈ ਕੀ ਲਿਖਿਆ ਹੋਇਆ, ਮਖਤਿਆਰਾ ਬਾਬਾ। ਹੂੰ ਹੂੰ ਹਾਂ, ਦੇਖੀ ਕਿੰਨੀ ਸੋਹਣੀ ਸਟੋਰੀ ਆ ਦੋਵਾਂ ਜਣਿਆਂ ਦੀ। ਲੈ ਹੂੰ, ਦੇਖ ਲੈ ਦੇਖ ਲੈ, ਡਾਂਸ ਤਾਂ ਦੇਖ ਲੈ ਕਿਵੇਂ ਕਰਦੀ ਆ। ਲੈ ਲੈ, ਜੇ ਮੈਂ ਪਾਵਾਂ ਸਟੋਰੀਆਂ ਐ ਕਰ ਕਰਕੇ ਕਿੰਨੀਆਂ ਘੈਂਟ ਲੱਗਣ ਹਨ। ਹੂੰ, ਬਲਾਈ ਸੋਹਣੀਆਂ ਲੱਗਣ।
ਸਾਰਾ ਦਿਨ ਇੰਸਟਾਗ੍ਰਾਮ ਤੇ ਰੀਲਾਂ ਬਣਾਈ ਜਾਊ, ਐ ਨਹੀਂ ਵੀ ਇੰਨੇ ਭਾਂਡੇ ਪਏ ਨਾਲ ਤਵਾ ਦਾ, ਵੱਡੀ ਮਹਾਰਾਣੀ ਬਣੀ ਬੈਠੀ। ਮੈਂ ਕਰਦੀ ਇਹਦੇ ਨਾਲ ਗੱਲ, ਇਹ ਜੰਮੀ ਸ਼ਰਮ ਨਹੀਂ ਹੈਂ। ਚੀਜ਼ਾਂ ਬਰਾਬਰ ਭਾਲਦੀ ਆ, ਕੋਈ ਸੂਟ ਲਿਆਉਣਾ ਉਹ ਬਰਾਬਰ ਹੈ, ਕੋਈ ਸੈਂਡਲ ਲਿਆਉਣਾ ਉਹ, ਕੰਮ ਦਾ ਭੋਰਾ ਨਹੀਂ। ਦੀਦੀ, ਕਿਸੇ ਵੇਲੇ ਆ ਜਾਇਆ ਕਰੋ ਇੰਸਟਾਗ੍ਰਾਮ ਤੋਂ ਬਾਹਰ। ਸਾਰਾ ਜ਼ੋਰ ਤੁਸੀਂ ਰੀਲਾਂ ਬਣਾਉਣ ਤੇ ਲਾਇਆ ਹੋਇਆਗਾ, ਤੁਹਾਨੂੰ ਨਹੀਂ ਪਤਾ ਲੱਗਦਾ ਵੀ ਮੈਂ ਭਾਂਡੇ ਮਾਂਜੀ ਨੇ, ਤੁਸੀਂ ਨਾਲ ਆ ਕੇ ਮੇਰੀ ਮਦਦ ਕਰਾਓ?
ਕਿ ਭਾਂਡੇ ਮਾਂਜਦੀ ਆ, ਫੇਰ ਕੀ ਹੋ ਗਿਆ ਜੇ ਭਾਂਡੇ ਮਾਂਜ ਲਏ ਤਾਂ?
ਕਿਉਂ, ਮੈਂ ਤੁਹਾਡੀ ਨੌਕਰਾਣੀ ਹੈਗੀ? ਆਉਣ ਦੇ ਉਹਨਾਂ ਨੂੰ, ਕਰਦੀ ਉਹਨਾਂ ਨਾਲ ਗੱਲ।
ਨਾ ਨੌਕਰਾਣੀਆਂ ਜ਼ਿਆਦਾ ਕੰਮ ਕਰਦੀਆਂ ਹੁੰਦੀਆਂ ਨੇ, ਖਾਂਦੀ ਨਹੀਂ ਤੂੰ ਘਰੇ?
ਤੇ ਫਿਰ ਤੂੰ ਕੀ ਖਾਂਦੀ ਹੁੰਦੀ ਦੀਦੀ ਨਾਲ? ਜੇ ਕੋਈ ਕੱਪੜੇ ਲੈਣੇ ਤਾਂ ਬਰਾਬਰ ਸਰੀਕਾ ਕਰਦੇ ਵੀ ਹਾਂ ਮੇਰੇ ਕੱਪੜੇ ਲੈ ਕੇ ਦਿਓ, ਇਹਨੂੰ ਸੈਂਡਲ ਲੈ ਕੇ ਦਿੱਤੇ, ਮੈਨੂੰ ਲੈ ਕੇ ਦਿਓ, ਫਿਰ ਮੇਰੇ ਜਿੰਨਾ ਕੰਮ ਵੀ ਕਰ ਲਿਆ ਕਰ।
ਕਿਉਂ, ਰੋਟੀ ਪਾਣੀ ਮੈਂ ਨਾਲ ਤੇਰੇ ਬਣਵਾਉਂਦੀ ਨਹੀਂ?
ਕਿਹੜੇ ਪਰੌਂਠੇ ਲਾਉਣੀ ਹੈ?
ਬਹਿ ਜਾ ਨਹੀਂ ਬਹਿ ਜਾ, ਤੂੰ ਤਾਂ ਉਹੀ ਕਹਿ ਦੇ, ਮੈਂ ਤਾਂ ਉਹੀ ਅੱਕੀ ਪਈਆਂ ਗੀ।
ਅੱਕੀ ਵਾਲੀ ਗੱਲ ਨਹੀਂ ਦੀਦੀ, ਇੰਨੇ ਇੰਨੇ ਬਰਤਨ ਹੁੰਦੇ ਆ ਰੋਜ਼, ਪਤਾ ਤੁਹਾਨੂੰ ਆਪ ਨੂੰ ਵੀ।
ਹਾਂ, ਫਿਰ ਇੱਕ ਟਾਈਮ ਦੇ ਮਾਂਜਦੀ ਆ, ਇੱਕ ਦੇ ਤਾਂ ਮੈਂ ਹੀ ਮਾਂਜਦੀ ਆ।
ਸ਼ਾਮ ਨੂੰ ਬਰਤਨ ਜ਼ਿਆਦਾ ਹੁੰਦੇ, ਸੁਬਾਹ ਕਿਹੜੇ ਹੁੰਦੇ ਆ? ਸੁਬਾਹ ਤੇ ਜੇ ਖਾ ਲਈ ਖਾ ਲਈ, ਨਹੀਂ ਅਗਲਾ ਕਹਿੰਦਾ ਕੋਈ ਗੱਲ ਨਹੀਂ ਦੁਪਹਿਰੇ ਖਾ ਲਾਂਗੇ।
ਫਿਰ ਫਿਰ ਕੀ ਹੋ ਗਿਆ ਜੇ ਤੈਂ ਮਾਂਜ ਲਏ?
ਇਹ ਕੋਈ ਗੱਲ ਬਣੀ ਦੀਦੀ? ਮੇਰੇ ਤਾਂ ਹਜੇ ਨਹੀਂ।
ਲਿੱਸੀ ਹੋ ਗਈ ਤੂੰ ਕਿਸੇ ਪਾਸਿਓਂ?
ਫਿਰ ਤੁਸੀਂ ਕਿ- ਜੇ ਕੰਮ ਕਰ ਲਓਗੇ, ਤੁਸੀਂ ਇੰਨੇ ਐਡੇ ਮੋਟੇ ਹੋਏ ਪਏ ਹੋਗੇ, ਮਾੜੇ ਮੋਟੇ ਪਤਲੇ ਹੋ ਜਾਓਗੇ, ਮਾੜਾ ਮੋਟਾ ਕੰਮ ਕਰ ਲਓ।
ਤੇ ਤੈਨੂੰ ਮੇਰੇ ਮੋਟੇਪਨ ਤੇ ਬੜਾ ਦੁੱਖ ਆ ਰਿਹਾ ਹੈਗਾ।
ਹਾਂ, ਫਿਰ ਜੇ ਹੁਣ ਵਿਹਲੀ ਬੈਠੀ ਰਹੇਂਗੀ ਤੇ ਮੋਟੂ ਹੀ ਹੋਏਂਗੀ।
ਮੈਂ ਤੈਨੂੰ ਕਰਦੀ ਨਹੀਂ ਪੜੀ, ਮੈਥੋਂ ਹੁੰਦਾ ਨਹੀਂ ਹੈਗਾ।
ਮੈਂ ਕਰਦੀ ਉਹਨਾਂ ਨਾਲ ਗੱਲ, ਤੂੰ ਕਿਵੇਂ ਨਹੀਂ ਕਰਦੀ? ਚੌਧਰ ਰੱਖਦੀ ਅਗਲੇ।
ਕਰ ਲੈ ਗੱਲ ਨੂੰ ਕਿ ਮੈਂ ਡਰ ਕੇ ਬੈਠੀ ਹਾਂ ਸਾਥੋਂ ਕਹੀਂ।
ਫਿਰ ਮੈਂ ਵੀ ਨੀ ਤੇਰੇ ਤੋਂ ਡਰਦੀ।
ਜ਼ਿਆਦਾ ਤੂੰ ਹਵਾ ਕਰਦੀ ਰਹਿਣੀ ਹੈ, ਕੰਮ ਦੀ ਨਹੀਂ ਕਰਦੀ ਨੀ।
ਤੇਰੇ ਜਿੰਨੀ ਨਹੀਂ ਕਰਦੀ ਆਵਾਂ ਮੈਂ ਜਿੰਨੀ ਤੂੰ ਕਰਦੀ ਆਂ।
ਹਾਂ, ਕਰਦੀ ਨਹੀਂ ਹਵਾ, ਨਾਲੇ ਹੋਰ ਜਾਣਦੀ ਆ ਜਿਹੜੀ ਚੱਕਾ 'ਚ ਤੂੰ ਆਉਣੀ ਹੈਗੀ। ਹੈਂ, ਹਾਂ, ਚੱਕਾ ਨੂੰ ਦੱਸ ਤੈਨੂੰ ਦਿੰਦੀਆਂ ਨੇ ਜਿਹੜੀਆਂ ਤੇਰੇ ਉਂਗਲਾਂ ਲਾਉਂਦੀਆਂ, ਤੇਰੇ ਪੂੜੇ ਦੇਣਗੀਆਂ ਪਕਾ ਕੇ ਉਹ।
ਮੈਂ ਨਹੀਂ ਤੇਰੇ ਤੋਂ ਡਰਦੀ ਡਰਦੀ। ਜਿੰਨੀ ਜਵਾਨ ਲੜਾਉਂਦੇ ਨੇ ਕੰਮ ਕਰ ਲਿਆ ਕਰ।
ਹਾਂ, ਮੈਂ ਤਾਂ ਹੁੰਦਾ ਨਹੀਂ ਨਾ ਮੈਂ ਕਰਾਂ, ਮੈਂ ਤਾਂ ਰਾਣੀਆਂ ਵਾਂਗੂ ਖਾਊਂਗੀ।
ਮਾਰ ਕੇ ਭਾਂਡੇ ਮੈਂ ਤੇਰੇ ਅੱਡ ਮਾਰੂੰਗੀ ਮੈਂ, ਜਿਹੜਾ ਤੈਨੂੰ ਦਰ ਤੇਰਾ ਦਵਾਂਗਾ
ਲਿਆਂਦੀ ਕਾਦੀ ਮਾਰਦੇ ਬਥੇਰਾ ਤੇਰੇ ਖਸਮ ਨੂੰ ਖਵਾਏ ਨੇ, ਹੁਣ ਤੱਕ ਮੈਂ ਹੀ ਖਵਾਈਆਂ ਨੇ ਤੇਰੇ ਯਾਰ ਨੂੰ।
ਦੇਣਾ ਤੇਰਾ ਕੁਛ, ਫਿਰ ਮੈਂ ਚੱਕ ਕੇ ਭਾਂਡੇ ਅੱਡ ਮਾਰੂ ਤੇਰੇ।
ਹਾਂ, ਮਾਰ ਭਾਂਡੇ ਮਾਰਨੇ ਕਿ ਬਰੋਬਰ ਦਾ ਹਿੱਸਾ ਬਣਾਉਂਗੀ ਮੈਂ, ਕਿ ਸਾਡੀ ਛੁਡਾ ਕਰਾਂਗੀ।
ਆਪ ਸੀ ਹਿੱਸੇ ਜੋਗੀ ਹੈ ਤੂੰ।
ਹਾਂ, ਸਾਰਾ ਦਿਨ ਕਤਿੱਤਾਂ ਤੇ ਰਹਿਣੀ ਆ, ਹੋਰ ਕੋਈ ਕੰਮ ਨਹੀਂ ਧੰਦਾ ਨਹੀਂ
ਤੂੰ- ਮੈਂ ਕੰਮ ਕਰਦੀ ਤੇ ਬੋਲਦੀ ਆ, ਤੂੰ ਵਿਹਲੀ ਕਿਤੇ ਬੈਠ ਤਾਂ ਕਰੀ ਨਹੀਂ ਆ।
Ready, rolling, rolling.
ਹੈ। ਜੇ ਵੱਡੀ ਆਈ ਹੈਗੀ ਨਾਲੇ ਹੋਰ ਜ਼ਿਆਦਾ ਹੀ ਕੁਛ ਬਣਦੀ ਰਹਿੰਦੀ। ਤੂੰ ਬੋਲ ਨਹੀਂ ਹੁਣ, ਖੜ ਜਾ, ਮੈਂ ਇੱਥੇ ਹੀ ਆਉਣੀ ਆ।
ਬਾਹਲੀ ਜ਼ਬਾਨ ਨਾ ਲੜਾ, ਬਾਹਲੀ ਡਰਦੀ ਆ ਤੇਰੇ ਤੋਂ ਮੈਂ।
ਆ ਗਈ ਮੈਂ, ਆ ਗਈ, ਕੋਈ ਨੀ। ਮੇਰੇ ਚੱਪਲਾਂ ਕਿੱਥੇ ਨੇਗੀਆਂ?
ਹਾਂ, ਕੱਪੜੇ ਜੋਗੀ ਆ, ਹੋਰ।
ਕਰਨਾ ਆਉਂਦਾ ਤੈਨੂੰ।
ਨਾ ਕੀ ਬੋਲਦੀਆਂ ਤੂੰ ਹੈ? ਸਾਰਾ ਦਿਨ ਤੈਨੂੰ ਹੋਰ ਕੋਈ ਕੰਮ ਹੀ ਨਹੀਂ, ਤੂੰ ਬੋਲ ਕੇ ਦੇਖ ਹੁਣ।
ਹਾਂ ਹਾਂ, ਜਾਣਦੀ ਆ, ਤੇਰੇ ਮਾਂ ਪਿਓ ਨੇ ਤੈਨੂੰ ਆਹੀ ਸਿਖਾਇਆ।
ਮਾਂ ਪਿਓ ਨੇ ਤਾਂ ਮੇਰੇ ਨੇ ਬਹੁਤ ਕੁਝ ਸਿਖਾਇਆ, ਤੂੰ ਕੀ ਸਿੱਖ ਕੇ ਨਹੀਂ ਆਪ ਤੋਂ ਵੱਡੇ ਦੇ ਮੂਹਰੇ ਜ਼ਬਾਨ ਕੱਢਿਆ ਕਰ।
ਹੂੰ ਪਰ ਵੱਡਿਆਂ ਨੂੰ ਵੀ ਅਕਲ ਚਾਹੀਦੀ ਹੈ ਵੀ ਛੋਟਿਆਂ ਨਾਲ ਹੱਥ ਵਟਾਈਏ, ਕੰਮ ਕਰੀਏ।
ਸਾਰਾ ਕੁਝ ਹੀ ਕਰਾਉਣੀ ਆ ਮੈਂ ਨਾਲ, ਜਿਹੜਾ ਖੇਤਾਂ 'ਚ ਦੋ ਦੋ ਗੇੜੇ ਲਾ ਕੇ ਆਉਣੀ ਉਹ ਮੈਂ।
ਆਹ ਦੇਖ ਤਾਂ ਸਹੀ, ਸੁੱਕੀ ਪਈ ਹੈਗੀ, ਪਤਲੀ ਹੋਈ ਪਈ ਹੈ ਗੇੜੇ ਲਾ ਲਾ।
ਤੈਨੂੰ ਖੇਤ ਵੀ ਨਹੀਂ ਮੈਂ ਜਾਣ ਦਿੰਦੀ, ਉੱਥੇ ਮੈਂ ਆਪ ਚਾਹ ਪਾਣੀ ਫੜਾ ਫੜਾ ਕੇ ਆਉਣੀ ਹੈਗੀ।
ਮੈਨੂੰ ਤਾਂ ਸਾਰੇ ਪਿੰਡ 'ਚ ਕੋਈ ਕਹਿੰਦਾ ਨਹੀਂ ਵੀ ਤੂੰ ਖੇਤ ਜਾਂਦੀ ਹੈ, ਆਪਦੇ ਕੋਲ ਹੀ ਜਾਏ ਉਹਨੇ, ਸੁਪਨੇ 'ਚ ਜਾਏ ਉਹਨੀ ਹੈ।
ਹੈਂ, ਸੁਖਨੇ 'ਚ ਜਾ ਆਉਣੀ ਆ, ਨਾਲੇ ਹੋਰ ਬਾਹਰਲਾ ਸਾਰੀਆਂ
ਜਾ ਜਾ ਜਾ, ਤੇਰੇ ਇੰਸਟਾਗ੍ਰਾਮ ਵਾਲੇ ਸੁਣਨੇ ਰਹਿ ਗਏ, ਉਹ ਫੋਨ ਖੜਕਾਈ ਜਾਂਦਾ, ਸੁਣ ਲੈ ਜਾ ਕੇ।
ਖੜਕਾ ਲੈਣ ਤੇ ਪੈਸੇ ਦਿੰਦੇ ਨੇ ਅਗਲੇ, ਤਾਂ ਖੜਕਾਉਂਦੇ ਨੇ।
ਹੂੰ ਹਾਂ, ਦੇਖੀ ਕਿਤੇ ਬੈਂਕ 'ਚ ਹੋਰ ਨਵਾਂ ਖਾਤਾ ਖੁਲਾਉਣਾ ਪਏ ਚੋਦੀ ਪੈਸਿਆਂ ਦੀ।
ਲੈ ਮੇਰੀ ਭੈਣ ਦਾ ਆ ਗਿਆ ਫੋਨ।
ਲੈ ਭੈਣ ਨੂੰ ਚੋਦੀ ਖੜੀ ਵਿਹਲੀ ਉਹ
ਹਾਂ ਲੈ ਵੇ ਖੜ ਲੈ। ਹਾਂ ਹਾਂ ਭੈਣੇ, ਹਾਂ ਠੀਕ ਆ, ਹੋਰ ਸਤਿ ਸ੍ਰੀ ਅਕਾਲ, ਕਿਵੇਂ ਆ, ਠੀਕ ਹੈ?
ਮੇਰੀ ਵਿਹਲੀ ਆ ਮੇਰੀ ਭੈਣ।
ਹਾਂ ਨੀ ਕਾਹਨੂੰ ਬਲੱਡ ਵਧਾਇਆ ਪੜੀਏ, ਨੀ ਆ ਛੋਟੀ ਆ ਸਾਡੇ ਵਾਲੀ, ਖਾਂਦੀ ਪੀਂਦੀ ਟੀਟਾ ਮਾਰਦੀ ਹੈਗੀ, ਆਖੇ ਤੂੰ ਵਿਹਲੀ ਆ ਫਲਾਨਾ ਢਿਮਕਾ, ਲੈ ਦੱਸ। ਮੈਂ ਤਾਂ ਡੰਡਾ ਦੇ ਕੇ ਰੱਖਦੀ ਆ ਹਲਕ 'ਚ। ਹਾਂ ਮੈਂ ਨੀ ਬਖਸ਼ਦੀ ਬੁਖਸ਼ਦੀ ਹੈਗੀ। ਲੈ ਤੇਰੀ ਭੈਣ ਕਿਤੇ ਡਰੀ ਹੈ ਕਿਤੇ ਅੱਜ ਤੱਕ ਕਿਸੇ ਤੋਂ? ਲੈ ਭਾਈ ਤੇਰੇ ਆਪਾਂ ਤਾਂ ਰਾਣੀਆਂ ਵਾਂਗੂ ਰਹਿਣੇ ਆ, ਰਾਣੀਆਂ ਵਾਂਗੂ। ਹਾਂ ਮੈਂ ਤਾਂ ਆਪਦਾ ਚੰਗਾ ਸੁਰਖੀ ਬਿੰਦੀ ਲਾ ਲੈਂਦੀ ਹਾਂ, ਚੰਗੀਆਂ ਬਣਾਉਣੀਆਂ ਇੰਸਟਾਗ੍ਰਾਮ ਤੇ ਰੀਲਾਂ ਕਰੀ ਜਾਣ ਦੇ, ਮੈਨੂੰ ਕੀ ਲੈਣਾ। ਹੂੰ ਬਥੇਰਾ ਹੁਣ ਤੱਕ ਤੇ ਘਰਾਂ ਨੂੰ ਮੈਂ ਰੋਟੀਆਂ ਪਕਾ ਪਕਾ ਦਿੱਤੀਆਂ, ਹੋਰ ਵਾਧੂ। ਲੈ ਚੰਗਾ ਫਿਰ ਮੈਂ ਕਰ, ਮੈਂ ਮਾੜਾ ਜਿਹਾ ਉਹਦੇ ਨਾ ਸਾਡੇ ਸੇਲ ਲੱਗੀ ਹੋਈ ਆ, ਸੂਟ ਦੇਖ ਕੇ ਆਉਣੀ ਆ ਮੈਂ ਇੱਕ ਅੱਧਾ। ਹਾਂ ਠੀਕ ਹੈ, ਜੇ ਸੋਹਣਾ ਜਿਹਾ ਲੱਗਿਆ ਲੈ ਕੇ ਆਉਂਗੀ। ਨਾ ਪੰਜ ਹਜ਼ਾਰ ਤੋਂ ਘੱਟ ਮੈਂ ਤਾਂ ਕਦੇ ਪਾਇਆ ਨਹੀਂ ਭੈਣੇ। ਹਾਂ ਹੋਰ ਚੰਗਾ ਠੀਕ ਹੈ, ਚੰਗਾ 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 ਠੀਕ।
ਉਹ ਲਿਆਓ ਭਾਈ ਰਾਣੀ ਰੋਟੀ ਲਿਆਓ ਫੜਾਓ।
ਲਿਆਉਣੇ ਬਾਪੂ,
ਮਹਾਰਾਜ ਮਹਾਰਾਜ।
ਮੈਂ ਭਾਂਡੇ ਧੋਂਦੀ ਸੀ, ਦੀਦੀ ਫੜਾਈ ਦੀ, ਦੀਦੀ ਰੋਟੀ ਫੜਾਈ ਬਾਪੂ ਨੂੰ।
ਆਹ ਕਹਿੰਦੀ ਆ, ਰੋਟੀ ਤੂੰ ਫੜਾ ਦੇ ਬਾਪੂ ਨੂੰ। ਹੈ ਉਹ ਨਾ ਸੂਟਾਂ ਦੀ ਸੇਲ ਲੱਗੀ ਹੋਈ ਹੈਗੀ ਆ, ਮੈਂ ਹੁਣੇ ਫੋਨ ਕੀਤਾ ਤੇਰੇ ਬਾਈ ਨੂੰ, ਉਹ ਪੰਜ ਹਜ਼ਾਰ ਵਾਲਾ ਸੂਟ ਪਸੰਦ ਹੋਇਆ, ਮੈਂ ਫੜ ਲਿਆ। ਮੈਂ ਚੰਗਾ ਆ ਫੜਾ ਦੀ ਬਾਪੂ ਨੂੰ ਰੋਟੀ।
ਠੀਕ ਹੈ
ਬਾਪੂ ਰੋਟੀ ਫੜ ਲਈ, ਰਾਣੀ ਫੜਾ ਦੂਗੀ ਪਾ ਕੇ।
ਬਾਪੂ ਲੈ।
ਉਹ ਲਿਆਓ ਭਾਈ ਰਾਣੀ ਰੋਟੀ। ਉਹ ਬੱਗ- ਉਹ ਵੱਡੀ ਦਾ ਬਾਗੀ।
ਬਾਪੂ ਬਾਜ਼ਾਰ ਤਾਂ ਭਾਂਡਿਆਂ ਦਾ ਮਾਂਜ ਕੇ ਹਟੀਆਂ, ਹੁਣ ਤੂੰ ਰੋਟੀ ਖਾਏਂਗਾ ਭਾਂਡੇ ਫੇਰ ਹੋ ਜਾਣਗੇ। ਉਹਨੂੰ ਤਾਂ ਕਹਿਣਾ ਨਹੀਂ ਕਿਸੇ ਨੇ, ਉਹ ਤਾਂ ਮੇਮ ਤੁਰ ਗਈ ਪੰਜ ਹਜ਼ਾਰ ਦੇ ਸੂਟ ਨੂੰ।
ਤੇ ਹੋਰ ਭਾਈ ਫਿਰ ਮੈਂ ਬੁੱਕਾਂ 'ਚ ਖਾਵਾਂ?
ਆਪ ਹੀ ਚੱਕ ਕੇ ਖਾ ਲੈ ਬਾਪੂ, ਮੇਰੇ ਤੋਂ ਨਹੀਂ, ਮੈਂ ਤਾਂ ਕੰਮ
ਅੱਗੇ ਤਾਂ ਆਪੀ ਚੱਕ ਕੇ ਗੱਲ ਕੀ ਲੋਹਾਂ ਦੇ ਨਿਕਲ ਦਾ ਸੁੱਖ ਹੋਇਆ ਜਦੋਂ ਮੈਂ ਆਪੀ ਚੱਕ ਕੇ ਖਾਣੀਆਂ ਨਾ।
ਕੋਈ ਨਾ ਬਾਪੂ, ਜਦੋਂ ਅਸੀਂ ਜਦੋਂ ਅਸੀਂ ਆਈਆਂ ਨਹੀਂ ਸੀ ਉਦੋਂ ਵੀ ਤਾਂ ਆਪ ਹੀ ਚੱਕ ਕੇ ਖਾਂਦੇ ਸੀ, ਜੇ ਹੁਣ ਚੱਕ ਕੇ ਖਾ ਲੇਗਾ ਤੇਰੀ ਸ਼ਾਨ 'ਚ ਫਰਕ ਪੈਂਦਾਗਾ।
ਫਿਰ ਤਾਂ ਕੁਮਾਰੀ ਰੱਖ ਲੈਂਦੇ ਮੁੰਡੇ। ਉਹ ਉਦੋਂ ਤੁਹਾਡੀ ਸੱਸ ਸੀ, ਤੁਹਾਡੀ ਮਾਂ ਸੀਗੀ।
ਤੇ ਫੇਰ ਕੀ ਹੋ ਗਿਆ ਜੇ ਹੁਣ ਮਾਂ ਬਾਕੀ ਤਾਂ ਫੇਰ ਕੀ ਹੋ ਗਿਆ, ਆਪਦੇ ਚੱਕ ਕੇ ਖਾ ਲੈ ਬਾਪੂ।
ਉਹ ਤੈਨੂੰ ਸਾਰਾ ਭਾਈ
ਪਹਿਲਾਂ ਉਹ ਸਿਰ ਖਾਣ ਲੱਗ ਗਈ, ਹੁਣ ਤੂੰ ਲੱਗ ਗਈ ਲਵਾ ਕੇ।
ਆ ਜਾਣ ਦੇ ਮੁੰਡਿਆਂ ਨੂੰ, ਮੈਂ ਤਾਂ ਕਰ ਜਾਂਦਾ ਨਾ ਗੱਲ ਵੀ ਮੈਂ ਤਾਂ ਰੋਟੀ ਦੋ- ਦੋਨਾਂ ਚ ਕੋਈ ਨਹੀਂ ਫੜੂੰਗੀ। ਹੈ ਕੀ ਕਰ ਗਿਆ ਯਾਰ, ਬੜਾ ਰੌਲਾ ਹੈ। ਉਹ ਉਹ ਵੱਡੀ ਬਹੂ ਕਹਿੰਦੀ ਆ ਕਿ ਮੈਂ ਜਾ ਕੇ ਸ਼ੂਟ ਲਿਆਉਣੇ ਜਾ ਕੇ ਪੰਜ ਛੇ ਹਜ਼ਾਰ ਦਾ ਲੈ। ਉਹ ਪਤਾ ਨਹੀਂ ਚਾਲੀ ਸ਼ੂਟ ਦਾ ਪਹਿਲਾਂ ਪਏ ਨੂੰ ਉਹਦੇ।
ਉਹ ਕਿਉਂ ਭਾਈ ਰਾਣੀ ਤੁਹਾਡੇ ਭਾਂਡੇ ਹਨਾ?
ਰੋਕਦਾ ਬਾਪੂ, ਰੋਕਦਾ ਕਰੋ ਆਪਦਾ, ਰਾਣੀ ਤੇ ਆ ਜਾਂਦੇ ਜਣਾ ਖਣਾ।
ਉਹ ਭਾਈ ਫਿਰ ਤੂੰ ਕੰਮ ਵਾਲੀ ਆ, ਸਾਨੂੰ ਤਾਂ ਉਹ ਕੰਮ ਵਾਲੀ ਕੋਈ ਲੱਗਦੀ, ਉਹ ਤਾਂ ਪੜ੍ਹੀ ਗੁਣੀ ਹੈ, ਦੱਸ ਕਰਕੇ ਉਹਦਾ ਕੀ ਫਿਰ ਲਾਜ? ਉਹ ਨਾ ਉਹ ਜੁੰਡਲ ਜਾ ਕਹਿੰਦਾ ਹੈਗਾ ਹੈਂ।
ਬਾਪੂ, ਚੱਕ ਕੇ ਖਾ ਲੈ ਰੋਟੀ ਤੂੰ। ਆਪੇ ਡੱਬਾ ਸਬਜ਼ੀ ਉੱਥੇ ਪਈ ਏ ਚੁੱਲ੍ਹੇ ਤੇ, ਗਰਮ ਰੱਖੀ ਮੇਰੀ।
ਹਾਂ। ਅੱਛਾ, ਤੇ ਤੂੰ ਭਾਈ ਹੁਣ
ਮੈਂ ਬਾਪੂ ਮੱਝਾਂ ਨੂੰ ਨੀਰਾ ਪਾਉਣਾਗਾ।
ਪਾ ਦੇ ਭਾਈ, ਠੀਕ ਹੈ।
ਹੋਰ ਕੀ ਹੈ?
ਕਿਤੇ ਤੂੰ ਤਾਂ ਨਹੀਂ ਸੇਲ 'ਚ ਜਾਂਦੀ ਉਹਦੇ ਨਾਲ ਹੀ?
ਤੇ ਮੈਨੂੰ ਸੈਰ ਨੂੰ ਬਾਪੂ ਕਿਹੜਾ ਨੋਟ ਗਿਣਦੇ ਇੱਥੇ?
ਓਹੋ, ਚਲੋ ਭਾਈ ਤੁਹਾਡੀ ਮਰਜ਼ੀ ਹੈਗੀ। ਅੱਜ ਕੱਲ੍ਹ ਆਹ ਆਹ ਟਾਈਮ 'ਚ ਤਾਂ ਬੁੜਾ ਨਹੀਂ ਹੁੰਦੀਆਂ ਨਾ। ਚਲੋ ਮੈਂ ਤਾਂ ਆਪ ਖਾਂਦਾ ਹੀ ਨਹੀਂ ਆ। ਮਹਾਰਾਜ ਵਾਹਿਗੁਰੂ। ਲੈ ਹੁਣ ਪਤਾ ਨਹੀਂ ਗਏ ਕਿੱਧਰ ਨੂੰ ਸਾਰੇ। ਹੂੰ ਉਹ ਰਾਣੀ ਕਹਿੰਦੀ ਮੈਂ ਮਈਆਂ ਨੂੰ ਕੱਖ ਪਾਉਣੀ ਹੈ।
ਲੈ ਐਂ ਕਰ, ਨਾਲੇ ਤਾਂ ਚਾਹ ਦੀ ਘੁੱਟ ਬਣਾ, ਥੱਕ ਗਏ ਜਮਾ, ਸਾਰਾ ਬਾਜ਼ਾਰ ਘੁਮਾਤਾ ਤੈਂ।
ਹਾਂ, ਹੋਰ
ਉਹ ਕਿੱਥੇ ਗਿਆ ਸੀ ਤੂੰ?
ਉਹ ਪੁੱਛਣਾ ਬਾਪੂ, ਇਹ ਬੁੜੀਆਂ ਦੇ ਕੁਛ ਨਹੀਂ ਫਿੱਟ ਆਉਂਦਾ, ਸਾਰੇ ਬਾਜ਼ਾਰ 'ਚ ਗੇੜੇ ਦਵਾ ਲਈ।
ਹਾਂ,
ਇਹਨੂੰ ਸੂਟ ਦਵਾ ਕੇ ਲਿਆ ਤੇਰੀ ਨੂੰਹ ਨੂੰ।
ਚਾਲੀ ਛੂਟ ਤਾਂ ਯਾਰ ਪਹਿਲਾਂ ਪਏ ਨੇ, ਪਰ ਤੂੰ ਕਿਉਂ?
ਮੈਨੂੰ ਪਤਾ ਹੈ ਬਾਪੂ, ਮੈਂ ਤਾਂ ਉਹੀ ਖੜੀ ਆ ਵੀ ਤੂੰ ਮੇਰੇ ਸੂਟਾਂ ਬਾਰੇ ਬੋਲੇਗਾ।
ਉਹ ਫਿਰ ਮੈਂ ਤਾਂ ਬੋਲੂੰਗੀ ਭਾਈ ਜਦੋਂ ਤੁਸੀਂ ਸਾਰਾ ਦਿਨ ਦਾ ਘਰ ਪੱਟਣ ਨੂੰ ਤਿਆਰ ਹੋਏ ਪਏ ਹੋ।
ਉਹ ਬਾਪੂ ਨਹੀਂ
ਕੀ ਕਰ ਪੜਤਾ, ਪੰਜ ਹਜ਼ਾਰ ਦਾ ਸੂਟ ਲਈ ਆਂਗੀ, ਮੇਰੇ ਭੈਣ ਕੋਲੇ ਜਾਣਾਗਾ, ਉਹੀ ਤੜਫੂ ਤੜਫੂ ਕਰੀ ਜਾਂਦਾ ਰਹਿਣਾਗਾ।
ਕੀ ਲੈਣ ਜਾਵਾਂਗਾ ਉੱਥੇ?
ਆਪਣੇ ਬਾਪੂ ਨੂੰ ਸਮਝਾ ਲਿਆ ਕਰੋ।
ਮਿਲਣ ਜਾਣਾ ਹੈਗਾ, ਪੰਜ ਹਜ਼ਾਰ ਦਾ ਸੂਟ ਲਿਆਈ ਐ, ਤੈਨੂੰ ਦੱਸ ਤਾਂ ਗਈ ਉਹ।
ਅੱਛਾ, ਉਹ ਤਾਂ ਲਈ ਹੈ, ਤੂੰ ਕੀ ਲੈਣ ਜਾਵੇਂਗਾ ਉੱਥੇ?
ਉਹ ਮੇਰਾ ਸਾਡੂ ਹੱਥ ਮੈਨੂੰ ਸੱਦੀ ਜਾਂਦਾ, ਸਾਲੀ ਸੱਦੀ ਜਾਂਦੀ, ਮੇਰੀ ਸਾਲੀ ਐ, ਤਾਂ ਜਾਣਾ ਰਿਸ਼ਤੇ ਦੇ।
ਕਣਕ ਤਾਂ ਸਾਲੇ ਬੀਜਣ ਵਾਲੀ ਪਈ ਹਜੇ।
ਓਏ ਕਣਕ ਬੀਜ ਲਾਂਗੇ, ਦੋ ਦਿਨਾਂ ਚ ਮੁੜ ਆਵਾਂਗੇ।
ਉਹ ਦੂਜਾ ਲਫੰਗਾ ਉਹਨੇ ਡੱਕਾ ਤੋੜਦਾ ਤੇ ਤਾਂ ਸਾਲੇ ਕੋਲ ਬੈਠਾ ਹੋਣਾ।
ਕੱਲ ਨੂੰ ਮੁੜ ਆਵਾਂਗੇ ਬਾਪੂ।
ਹੂੰ
ਅਹ ਹਲੇ ਜਦੋਂ ਜਾਵਾਂਗੇ ਹਨਾ, ਹਾਲੇ ਤਾਂ ਜਾਂਦੇ ਵੀ ਨਹੀਂ, ਸੂਟ ਸਮਾਊਗੀ ਉਹ, ਹਫਤਾ ਲੱਗ ਜੂ ਉਹਨੂੰ।
ਹੂੰ ਹਜੇ ਹਾਂ, ਅੱਛਾ।
ਕਣਕ ਬੀਜ ਦਿਆਂਗੇ, ਕਿਉਂ ਕੜਕੜ ਕਰਦਾ ਹੈ? ਅਸੀਂ ਬੀਜਣੀ ਐ, ਤੈਂ ਤਾਂ ਨਹੀਂ ਬੀਜਣੀ।
ਮੈਂ ਤਾਂ ਨਹੀਂ ਬੀਜਣੀ, ਕਲਪਨਾ ਤਾਂ ਹੈਗੀ ਐ।
ਆ ਤਾਂ ਬਥੇਰਾ ਕੰਮ ਕਰ ਲਿਆ, ਹੁਣ ਬੈਠਾ ਰਹਿ ਉਹਦਾ ਮੰਜੇ ਤੇ, ਅਸੀਂ ਆਪੇ ਕਰਾਂਗੇ।
ਬੈਠਾ ਰਹਿ। ਰੋਟੀ ਕਹਿਆ ਉਹਦਾ ਕਹਿੰਦੀ ਮੈਂ ਸ਼ੂਟ ਲੈਣ ਜਾਣੀ ਆ, ਰਾਣੀ ਕਹਿੰਦੀ ਮੈਂ ਭਾਂਡੇ ਮਾਂਜਦਾ, ਦੱਸ ਮੈਨੂੰ ਰੋਟੀ ਫੜਾਊ ਕੌਣ?
ਤੈਨੂੰ ਸਾਰਾ ਕੁਝ ਮਿਲੂਗਾ, ਤੂੰ ਬੇਸੁੱਸ ਰਹਿ।
ਹੋਰ
ਤੁਹਾਨੂੰ ਵਿਆਹਾਂ ਦਾ ਕਿਸ ਹੋਇਆ?
ਠੀਕ ਹੈ, ਵਧੀਆ।
ਖਰਚਾ ਹਿਸਾਬ ਨਾਲ ਕਰਿਆ ਕਰ ਯਾਰ, ਬਾਣੀਏ ਕੋਲ ਗਿਆ ਸੀ, ਏਡੀ ਲਿਸਟ ਬਣਾਈ ਪਈ ਐ।
ਉਹ ਬਾਣੀਏ ਤੋਂ ਮੈਂ ਤਾਂ ਕੁਛ ਨਹੀਂ ਫੜਿਆ, ਕੀ ਕਹਿਣਾ ਵੀ ਪੰਜਾਹ ਹਜ਼ਾਰ ਰੁਪਇਆ ਫੜ ਲਿਆ ਹੋਵੇ ਕਬੀਲਦਾਰੀ ਚ।
ਤੇਰੇ ਮੂੰਹ ਚੱਕ ਮੈਂ ਤਾਂ ਚੱਕ ਮੈਂ ਸੂਟ ਪਾਉਂਦੀ ਆ ਯਾਰ, ਗੜੀ ਦੀ ਐ।
ਓਏ ਨਹੀਂ ਪਾਉਂਦੀ
ਕੀ ਚੱਕ ਮੈਂ ਸੂਟ ਪਾ ਲਿਆ ਮੈਂ?
ਚੱਕ ਮੈਂ ਬਾਣੀਏ ਕੋਲ ਜਾ ਕੇ ਦੇਖੋ, ਤੁਸੀਂ ਤਾਂ ਰੋਜ਼ ਆ ਤੁਰੇ ਕੇ ਹੋਟਲਾਂ 'ਚ ਬਹਿ ਜਾਂਦੇ ਹੋ।
ਕਹਿ ਨਹੀਂ ਪਾਉਂਦੀ ਮੈਂ, ਕੱਲੀ ਪਾਉਣੀ ਹੈਗੀ।
ਭਾਈ, ਹੋਟਲਾਂ 'ਚ ਨਹੀਂ ਅਸੀਂ ਬੈਠੇ, ਇਹ ਗੱਲ ਝੂਠ ਹੈ। ਕਦੇ ਵੀ ਚਾਹ ਨਹੀਂ ਪੀਤੀ ਵਾਲੇ ਉਵੇਂ ਜਿੱਕਰੀ ਆ ਗਏ ਤੁਸੀਂ।
ਮੈਂ ਤਾਂ ਪਿਛਲੇ ਸਾਲ ਵਾਲਾ ਸੂਟ ਹੈਗਾ ਤੁਹਾਡੇ ਨਿੱਤ ਨਵਾਂ ਦੀਦੀ ਸੂਟ ਪਾਉਂਦਾ, ਮੇਰੇ ਕੋਲ ਪਿਛਲੇ ਸਾਲ ਵਾਲੇ ਕੱਪੜੇ ਹੈਗੇ। ਤੇ ਆ ਹੁਣ ਨਾ ਸੱਤ ਹਜ਼ਾਰ ਵਾਲਾ ਸੂਟ ਲੈਣ ਗਈ ਸੀ ਇਹ।
ਨਹੀਂ ਬਹਿ ਜਾ ਬਹਿ ਜਾ, ਘਰ ਚ ਅੱਗ ਲਾਉ ਸੌਦਾ ਤੂੰ ਹੀ ਆ। ਅੱਗੇ ਤਾਂ ਮੈਨੂੰ ਕਦੇ ਬਾਪੂ ਜੀ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਇੰਨੇ ਵਾਲੇ ਪਾਉਣੀ ਆ ਤੂੰ, ਇੰਨੇ ਵਾਲੇ ਪਾਉਣੀ ਆ। ਤੇਰੇ ਨਾਲ ਪਹਿਲਾਂ ਚਾਰ ਸਾਲ ਹੋ ਗਏ ਮੈਨੂੰ ਆਈ ਨੂੰ।
ਬਾਪੂ ਨੂੰ ਪੁੱਛ, ਬਾਪੂ ਘਰੇ ਕੰਮ ਕੌਣ ਕਰਦਾ?
ਕੰਮ ਤਾਂ ਭਾਈ ਤੂੰ ਕਰਦੀ ਐ।
ਹਾਂ ਲੈ, ਹੁਣ ਹੁਣ ਬਾਪੂ ਝੂਠ ਬੋਲਦਾ।
ਬਾਪੂ ਕਿਉਂ ਮੈਂ ਨਹੀਂ ਕਰਦੀ ਹੈਗੀ?
ਉਹ ਤੂੰ ਕਿਹੜੇ ਕਰਦੇ ਤੂੰ?
ਦੱਸ ਤਾਂ ਮੋਬਾਈਲ ਹੀ ਨਹੀਂ ਸਾਂਭਦਾ ਸਗੜੀ।
ਨਾ ਬਾਪੂ, ਅਸੀਂ ਰੋਕਿਆ ਇਹਨੂੰ
ਹਾਂ, ਇੰਸਟਾਗ੍ਰਾਮ ਤੇ ਲਾਈਵ ਹੋ ਕੇ
ਮੇਰੀ ਗੱਲ ਸੁਣ,
ਬਾ- ਵੀ ਸੂਟ ਨਾ
ਵੀਡੀਓ
ਇੱਕ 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 ਮਿੰਟ
ਲਿਆਵੇ।
ਬਣਾਉਂਦੀ ਆ, ਫਿਰ ਉਹ ਫੋਨ ਕਰਦੇ ਆ।
ਰਾਣੀ ਖੜੀ ਮਾੜਾ ਜਾ।
ਪਰਸੋਂ ਮੈਂ ਸੋ ਦਸ ਵਜੇ ਨੂੰ ਜਾਣੀ ਨੇ।
ਤੋ ਯਾਰ ਨਾ ਸੂਟ ਤੋਂ ਰੋਕਿਆ ਸੀ ਰਾਣੀ ਨੂੰ ਕਦੇ ਵੀ ਨਾ ਲਿਆ ਵੀ ਜਾਏ ਨਾ ਪਾਵੇ, ਕਿੱਧਰ ਰੋਕਿਆ ਦੱਸੋ?
ਆਹ ਹੁਣ ਤੁਹਾਡੇ ਸਾਹਮਣੇ ਆ, ਦੇਖ ਲੈ ਕਿਵੇਂ ਤਵਾ ਲਾਉਣ ਲੱਗੇ ਪਏ ਨੇਗੇ
ਓਏ ਕਿਰਤ ਕਰਦੀ ਹੈ ਯਾਰ, ਘਰ ਤੋਂ ਘਰ ਬਾਰੇ ਵੀ ਦੇਖਣਾ ਪੈਂਦਾ ਹੈ।
ਪੈਸੇ ਪੈਸੇ ਜੋੜੀ ਜਾਂਦੇ ਆ, ਅਸੀਂ ਚੱਲ ਲਾਈ ਜਾਂਦੇ ਆ ਭਰਾਵਾ।
ਸਾਰੇ ਜਣੇ।
ਜੋੜ ਨੂੰ ਦੱਸ ਕੀ ਜੋੜ ਲਿਆ?
ਲੈ
ਕਿਉਂ ਬੈਂਕ 'ਚ ਜਿਹੜੇ ਪਏ ਨੇ ਆਹ?
ਬੈਂਕ 'ਚ ਉਹੀ ਦਵਾਈ ਬੂਟੀ ਆ ਜੀ।
ਤੈਨੂੰ ਆਇਆ ਵੀ ਇਹਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਦਵਾਈ ਬੂਟੀ ਦਾ ਵੀ ਸਾਰੀਆਂ ਬੁੜੀਆਂ ਬੰਦਿਆਂ ਦੀ ਵੀ
ਮੇਰੇ ਚਾਰ ਅੱਖਾਂ ਨੇ, ਚਾਰ।
ਨਾ ਜੇ ਅੱਧੀ ਰਾਤ ਨੂੰ ਵਕਤ ਪੈ ਜੇ ਬਾਪੂ ਨੂੰ ਕੋਈ ਗੱਲਬਾਤ ਢਿੱਲ ਮਾਸੋ ਜੇ, ਪੈਸੇ ਤਾਂ ਚਾਹੀਦੇ
ਚੱਲਦੀ ਐ, ਤੁਹਾਡੀ ਲਹਿਦੀ ਨਹੀਂ ਚੱਲਦੀ।
ਇਹ ਚੱਕ ਚੱਕ
ਆ
ਮਿੱਠੀਆਂ
ਰੁਪਈਆ ਤਾਂ।
ਕੋਲੇ।
ਗੋਲੀਆਂ ਨਾ ਦਿਓ, ਮਿੱਠੀਆਂ ਗੋਲੀਆਂ ਨਾ ਦਿਓ।
ਵੀ ਮੈਂ
ਮੇਰੀ ਗੱਲ ਸੁਣ, ਕੰਮ ਤਾਂ ਮਾੜਾ ਮੋਟਾ ਭਾਈ ਉਹ ਵੀ ਕਰਦੀ ਐ, ਇਹ ਤਾਂ ਨਹੀਂ ਵੀ ਇਕੱਲੀ ਇਹੀ ਕਰਦੀ ਐ, ਰਾਣੀ ਕਰਦੀ ਐ।
ਓਏ ਐ ਮੈਂ
ਨਾ ਬਾਪੂ, ਮੇਰੀ ਗੱਲ ਸੁਣ, ਰਾਣੀ ਨੇ ਤਾਂ ਕਹਿ ਤਾਂ ਕਰਦੀ ਆ ਕੰਮ ਧੰਦਾ ਜਿਹੜਾ ਮੈਂ ਕਰਦੀ ਸੀ। ਮੈਨੂੰ ਚਾਰ ਸਾਲ ਹੋ ਗਏ ਆਈ ਨੂੰ, ਜਦੋਂ ਰਾਣੀ ਆਈ ਨਹੀਂ ਤੇ ਉਦੋਂ ਕਿੱਥੋਂ ਖਾਂਦੇ ਤੇ ਤੁਸੀਂ ਪੂੜੇ?
ਉਹ ਨਹੀਂ ਪੁੱਤ, ਤੈਨੂੰ ਵੀ ਮੈਂ ਤੈਨੂੰ ਕਿਹੜਾ ਮਾੜੀ ਕਹਿਣਾਗਾ, ਕੰਮ ਤਾਂ ਤੂੰ ਵੀ ਕਰਦੀ ਐ।
ਕੱਪੜੇ ਤਾਂ ਮੈਂ ਉਦੋਂ ਵੀ ਪੰਜ ਪੰਜ ਹਜ਼ਾਰ ਦੇ ਪਾਉਂਦੀ ਸੀ, ਰਾਣੀ ਆਈ ਤਾਂ ਕਿਹੜਾ ਮੈਂ ਇਹਦੇ ਪਾਉਣੀ ਹੈਗੀ।
ਉਹ ਚੱਕ ਚੱਕ ਪੇਕਿਆਂ ਨੂੰ ਦੇਈ ਜਾਂਦੀ ਆ ਆਪਦੇ ਨੂੰ।
ਬਾਪੂ ਮੇਰੇ ਜਿੰਨਾ ਕੰਮ ਨਹੀਂ
ਲੈ
ਅਰੇ ਪੇਕਿਆਂ ਨੂੰ ਕਿੱਧਰੋਂ ਪਹਿਲਾਂ
ਕਰਦੀ।
ਕਿਹੜਾ ਦੇ ਦੂ ਓਏ?
ਜਿੱਤਣਾ ਦੇ ਵਿੱਚ ਦੱਸਣਾ ਲੈ ਲੈ।
ਆਪਦੇ ਸਾਲਿਆਂ ਨੂੰ ਮੈਂ ਕਿਵੇਂ ਦੇ ਦੂੰਗਾ? ਤੂੰ ਲੜਾਈ ਪਵਾਈ ਇਹਨੇ ਬੁੜੇ ਨਾਲ ਮੇਰੀ।
ਉਹ ਤੈਨੂੰ ਤੈਨੂੰ ਪਤਾ ਹੈਗਾ ਮਾੜਾ ਮੋਟਾ?
ਮੈਨੂੰ ਪਤਾ, ਪੈਸੇ ਮੇਰੇ ਕੋਲ ਹੀ
ਤੂੰ ਨਾ
ਮੇਰੇ
ਆਉਂਦੇ ਆ।
ਬੋਲ, ਇਹ ਦੋਨੇ ਆਪਣੇ ਉੱਤੋਂ ਦੀ ਐ, ਦੋਨੇ ਆਪਣੇ ਉੱਤੋਂ ਦੀ ਐ, ਤੂੰ ਨਾ ਬੋਲ।
ਪੇਕਿਆਂ ਦਾ ਨਾਂ ਨਾ ਲੈ, ਮੈਂ ਜਬੜੇ ਪਾੜ ਦੂੰ।
ਉੱਤੋਂ ਦੀ ਕੋਈ ਨਹੀਂ, ਬਾਪੂ ਕੋਲ ਕਬੀਲਦਾਰੀ ਆ, ਮੈਂ ਤਾਂ ਇਹ ਤੋਂ ਫੜ ਕੇ ਬਾਪੂ ਤੂੰ ਸਾਂਭ ਲੈ ਤੁਹਾਰੀ ਕਬੀਲਦਾਰੀ ਹੁਣ।
ਹਾਂ
ਬਾਪੂ ਨੂੰ ਕੀ ਦਵਾ ਲਓ ਤੁਸੀਂ?
ਹਾਂ, ਦਵਾਲ ਤਾਂ ਸਾਨੂੰ ਨਹੀਂ।
ਬਾਪੂ ਨੂੰ ਕੀ ਦਬਾ ਲੋਗੇ ਨਾਲੇ ਹੋਰ, ਨਾਲੇ ਤੂੰ ਮਾੜਾ ਮੂੰਹ ਸੰਭਾਲ ਕੇ ਬੋਲਿਆ ਕਰ, ਵੱਡਾ ਹੋ ਗਿਆ ਤੂੰ ਆਪਦਾ
ਕੋਈ ਨਾ, ਮੈਂ ਇੱਧਰ ਖੜੀ ਆ, ਮੇਰੇ ਨਾਲ ਗੱਲ ਕਰ,
ਆਹੋ, ਮੈਂ
ਭੈਣ ਹੋਵੇਂਗਾ।
ਮੇਰੇ ਨਾਲ ਗੱਲ ਕਰ, ਉਹਨੂੰ
ਤੇਰੇ ਘਰ ਵਾਲੀ ਨੂੰ ਕਦੇ
ਕੀ ਗੱਲ
ਵੀ ਕਹਿਣੀ ਆ।
ਝੇੜ ਨਹੀਂ ਕਰੀ, ਟਿੱਚਰ ਨਹੀਂ ਕਰੀ।
ਮੈਂ ਕਿਹੜਾ ਜੇੜ ਕਰੀ ਇਹਨੂੰ?
ਜਦੋਂ ਕਹਿੰਦਾ ਮੇਰੇ ਪੇਕਿਆਂ ਨਾਲ
ਮੇਰੀ ਗੱਲ ਸੁਣ ਤਾਰੀ, ਮੈਨੂੰ ਤੁਹਾਡੇ ਸੂਟਾਂ ਦਾ ਨਹੀਂ, ਮੈਨੂੰ ਤੁਹਾਡੇ ਕੰਮ ਦਾ ਨਹੀਂ, ਮੈਨੂੰ ਤਾਂ ਰੋਟੀ ਮਿਲਣੀ ਚਾਹੀਦੀ ਹੈ।
ਹਾਂ, ਰੋਟੀ ਤਾਂ ਤੈਨੂੰ ਮਿਲੂਗੀ ਬਾਪੂ, ਰੋਟੀ ਤੇਰੇ ਦੋ ਨੂੰਹਾਂ ਦੋ ਪੁੱਤ, ਤੈਨੂੰ ਰੋਟੀ ਕਿਉਂ ਨਹੀਂ ਮਿਲੂਗੀ?
ਉਹ ਯਾਰ ਟਾਈਮ ਨਾਲ ਤਾਂ ਕੋਈ ਫੜਾਉਂਦਾ ਨਹੀਂ ਹੈ ਕਿ ਰੋਟੀ ਮਿਲੂ।
ਦਾ ਗਿਆਰਾਂ ਵਜੇ ਰੋਟੀ ਨੂੰ ਫੜਾ ਦਿੰਦੇ ਹੋ।
ਫਿਰ ਤੁਸੀਂ ਸੁਨੇਹਾ ਫੜਾ ਦਿਆ ਕਰੋ ਭਾਈ।
ਤੇਰਾ ਅਸੀਂ ਤਾਂ ਦਵਾਈ ਲੈਣ ਗਏ ਸੀ।
ਨਾ ਤੁਸੀਂ ਦਵਾਈ ਲੈਣ ਗਏ
ਫਿਰ ਅਸੀਂ ਕੱਪੜੇ ਲੈਣ ਵਾਗੇ।
ਦਵਾਈ ਬਣਾ ਕੱਪੜੇ ਤੁਸੀਂ ਰੋਜ਼ ਤੁਰ ਪਏ ਨੇ ਲੈਣ।
ਤੇ ਅਸੀਂ ਕੱਪੜੇ ਲੈਣ ਵਗ ਗਏ।
ਓਏ ਅਸੀਂ ਜਾਣਾ ਇਹਦੀ ਭੈਣ ਕੋਲੇ, ਉਹਨਾਂ ਨੇ ਕਿਹਾ ਕੋਈ ਥਾਂ ਥੂੰ ਦੇਖਣ ਜਾਣਾ ਦੀ ਨਣਦ ਦਾ।
ਨਹੀਂ, ਫਿਰ ਇੱਕ ਜਣਾ ਘਰੇ ਵੀ ਚਾਹੀਦਾ ਕੰਮ ਵਾਸਤੇ।
ਇਹਦੀਆਂ ਭੈਣਾਂ ਕੋਲ ਤਾਂ ਤੂੰ ਤੁਰਦੀ ਫਿਰਦਾ ਰਹਿ, ਕਦੇ ਇਹਦੀ ਭੈਣ ਦਾ ਵਿਆਹ, ਕਦੇ ਮਾਸੀ ਦਾ।
ਬਾਈ ਜਾਵਾਂਗੇ, ਸਾਡੇ ਤਾਂ ਰਿਸ਼ਤੇਦਾਰੀਆਂ ਨਹੀਂ ਆ, ਕਿਉਂ ਨਹੀਂ ਗਏ? ਨਾਲ ਵਕਤ ਨਾ ਇਸ ਤਾਂ
ਰਿਸ਼ਤੇਦਾਰੀ ਤਾਂ ਫਿਰ ਸਾਡੇ ਵੀ ਆ, ਅਸੀਂ ਵੀ ਅਸੀਂ ਤੇਰਾ।
ਉਹ ਤੂੰ ਖੜ ਮੜਾ ਜਾ,
ਤੁਸੀਂ ਭਾਗ ਜਾਓ, ਤੁਹਾਨੂੰ ਕਿਹੜਾ ਰੋਕਿਆ
ਤੁਹਾਨੂੰ ਕਿਹੜਾ ਰੋਕਿਆ ਹੈਗਾ?
ਖੜ ਖੜੀ ਖੜੀ
ਤੈਨੂੰ ਦਿਓਰਾ ਰੋਕਿਆ ਮੈਂ?
ਨਾ ਫਿਰ ਘਰੇ ਕੌਣ ਖੜੂਗਾ ਬਾਪੂ? ਘਰੇ ਚੋਰੀਆਂ ਹੁੰਦੀਆਂ ਨੇ, ਕੌਣ ਖੜੂਗਾ?
ਸ਼ੇਰਾ ਖੜੋ ਮੜਾ ਜਾ। ਵੇਖ ਮੇਰੇ ਬੰਨੂ ਦਾ ਕੰਮ ਖੇਤ ਕਰੋ ਨਾ ਕਰੋ, ਮੈਨੂੰ ਰੋਟੀ ਦਾ ਹੀਲਾ ਮੇਰਾ ਕਰੋ। ਇਹ ਤਾਂ ਦੋਨੇ ਕਹਿੰਦੀਆਂ ਭਾਈ, ਇੱਕ ਤਾਂ ਕਹਿੰਦੀ ਭਾਂਡੇ ਨੀ ਮਾਂਜਣ ਵਾਲੇ ਪਏ ਨੂੰ, ਇੱਕ ਉਧਰ ਤਾਂ ਕਹਿੰਦੀ ਮੈਂ ਸ਼ੂਟ ਲੈਣ ਜਾਣਾ।
ਓਏ
ਬਾਈ? ਕੋਈ ਸੂਟ ਨਹੀਂ, ਕੱਪੜੇ ਵੀ ਧੋਂਦੀਆਂ ਬੁੜੀਆਂ, ਭਾਂਡੇ ਵੀ ਮਾਂਜਦੇ,
ਉਹ ਧੋਣੀਆਂ ਤਾਂ ਹੈਗੀਆਂ।
ਤੂੰ ਪਹਿਲਾਂ ਪਹਿਲਾਂ ਮੈਂ ਨਹੀਂ ਚੋਂਦੀ ਇਹ ਬਸ ਦੀ ਰਾਣੀ,
ਆਪਾਂ ਤਾਂ ਕਰਦੇ ਨਹੀਂ।
ਹਾਂ, ਧਾਰ ਨਹੀਂ ਕੱਢਣੀ ਆਉਂਦੀ।
ਮੈਂ ਚੋ ਦਿੰਦੀ ਐ, ਜਦੋਂ ਬਾਅਦ ਚ ਦੁੱਧ ਹੀ ਆ ਜਾਂਦੀ ਐ, ਇਹ ਦੁੱਧ ਪੀ ਜਾਂਦੀ ਐ, ਝੋਟੇ ਵਰਗੀ ਹੋਈ ਪਈ ਐ।
ਹਾਂ,
ਬਾਪੂ ਉਹਦੀ ਧਾਰ ਕੱਢਦੀ ਆ, ਉਹ ਨਿਕਲਦੀ ਨਹੀਂ। ਚੱਲ ਇੱਕ ਮੈਂ ਆਪਣੀ ਧਾਰ ਕੱਢਦੀ ਆ, ਗਾਈਆਂ ਦੀ ਤਾਂ ਉਹੀ ਕੱਢਦੀ ਐ।
ਤਾਰ ਨੂੰ ਕਹਿੰਦੀ ਤੇ ਰਾਣੀ ਨੂੰ ਕਰੜੀ ਨਹੀਂ ਲੱਗਦੀ।
ਉਹ ਤਾਂ ਉਹ ਰਾਣੀ ਤਾਂ ਚਲੋ ਪਾਤਲ ਗਈ ਹੈ ਵਿਚਾਰੀ।
ਨਾ ਮੇਰੀ ਗੱਲ ਸੁਣ, ਤੂੰ ਕੌਣ ਹੁੰਦਾ ਮੈਨੂੰ ਝੋਟੇ ਵਾਲੇ ਭਾਟੇ ਪਰਖਣ?
ਮੈਨੂੰ ਤਾਂ ਕਦੇ ਨਹੀਂ ਦਾਲ ਚ ਘਿਓ ਮਿਲਿਆ।
ਤੂੰ ਆਪਦੇ ਵਾਲੀ ਨੂੰ ਖਵਾ ਕੇ ਕਰ ਲੈ ਝੋਟੇ ਵਰਗੀ,
ਹਾਂ,
ਦੁੱਧ ਦੁੱਧ ਤਾਂ ਇਹ ਪੀ ਜਾਂਦੀ ਐ।
ਹੋਰ ਕੌਣ ਬਹਿ ਜਾ ਬਹਿ ਜਾ ਤੂੰ ਨਿਚਲਾ।
ਉਹਨੂੰ ਪਿਆ ਦਿਆ ਕਰ, ਬਾਲਟੀ ਦਾ ਕੋਲ ਹੁੰਦੀ ਐ।
ਜ- ਜਦੋਂ ਦਾ ਸਾਡਾ ਰਿਸ਼ਤਾ
ਯਾਰ ਇਹ ਲੜਾਈ ਨਾ ਪਾਓ, ਆਪਾਂ ਕੋਈ ਕੰਮ ਦੀ ਗੱਲ ਕਰੋ, ਕੰਮ ਦੀ। ਇਹ ਤਾਂ ਮਾੜੇ ਮਾੜੇ
ਇਹ-
ਕੰਮ ਦੀ ਕਾਹਨੂੰ ਕਰ ਲਈ ਹੋਈ ਹੈ,
ਕਰਦੇ ਚੱਲੀ ਜਾਣਗੇ।
ਇਹਨਾਂ ਨਾਲ
ਇਹਦੇ ਲੋਤਰਾ ਬੰਦ ਕਰਾ ਯਾਰ।
ਇੱਥੇ ਦੇਖਣ ਲਈ ਆ ਇਹ।
ਲੜਨ ਦਾ, ਤੁਹਾਡੇ ਨਾਲ ਲੜਨ ਦਾ ਸਾਨੂੰ ਕੋਈ ਫਾਇਦਾ ਨਹੀਂ।
ਦੋ ਭਾਂਡੇ ਹੋਣਗੇ ਤਾਂ ਖੜਕਣਗੇ।
ਰੋਟੀ ਆਪਦੀ ਸ- ਦਾ ਵ- ਵੰਡ ਲਓ, ਰੋਟੀ ਵੰਡ ਲਓ।
ਖੜ ਜਾ ਖੜ ਜਾ ਖੜ ਜਾ, ਮੈਨੂੰ ਰੋਟੀ ਦਾ ਦੱਸੋ ਕੋਈ ਕਿਵੇਂ ਕਰੋਗੇ ਮੰਡੋ।
ਰੋਟੀ ਆਏ ਕਰ,
ਹਾਂ,
ਹਾਂ
ਤੜਕੇ ਵਾਲਾ ਹੱਥ ਦੇ ਟਾਈਮ ਅਸੀਂ ਦੇ ਦਿਆ ਕਰਾਂਗੇ।
ਵੰਡ ਦੋ ਰੋਟੀ, ਵੰਡ ਦੋ।
ਤੇ ਤੜਕੇ ਵਾਲੇ ਅਸੀਂ ਦੇ ਦਿਆ ਕਰਾਂਗੇ।
ਫਿਰ ਬਸ ਇੱਕ ਗਲਾਸ ਦੁੱਧ ਦਾ ਦੇ ਦਿਆ ਕਰ ਤੈਨੂੰ, ਹੱਥ ਨੇ
ਤੇ
ਨਾ ਮੇਰੀ ਗੱਲ ਸੁਣੋ, ਫਿਰ ਕੱਲੀ ਰੋਟੀ ਨਾਲ ਵੀ ਨਹੀਂ ਸਰਦਾ, ਭਾਂਡੇ ਵੀ ਹੋ ਗਏ, ਫਿਰ ਪਸ਼ੂਆਂ ਦਾ ਵੀ ਹੋ ਗਿਆ, ਫਿਰ ਦੋ ਵਿਹੜੇ
ਰੋਟੀ ਦਿਆ ਕਰਾਂਗੇ ਵਧੀਆ।
ਆਥਣੇ ਅਲਗਿਆ ਵੀ ਹੋ ਗਿਆ।
ਨੇ, ਦੋ ਵਿਹੜੇ ਵੀ ਹੋ ਗਏ।
ਤੜਕੇ ਵਾਲੇ ਤੁਸੀਂ ਮਾਂਜ ਲਿਆ ਕਰੋ, ਹੱਥ ਨੇ ਵਾਲੇ ਆਪਦੇ ਭਾਂਡੇ ਅਸੀਂ ਮਾਂਜ ਲਿਆ ਕਰਾਂਗੇ।
ਇੱਕ ਟਾਈਮ ਦਾ ਕੰਮ ਮੰਨ ਲੈ, ਦੇਖ ਭੈਣੇ ਜੇ ਤਾਂ
ਅੱਧਾ ਬੇੜਾ ਤੂੰ ਸੰਭਰ ਦਿਆ ਕਰ, ਅੱਧਾ ਇਹ ਸੰਭਰ ਦਿਆ ਕਰੂ।
ਐ ਵੱਢ ਲਓ ਬਸ, ਲੋੜ ਹੀ ਨਹੀਂ ਹੈਗਾ।
ਹਾਂ, ਬੰਨ ਲਓ, ਬੰਨ ਲਓ, ਬੰਨ ਲਓ, ਬੰਨ ਲਓ, ਬੰਨ ਲਓ, ਬੰਨ ਲਓ।
ਆਥਣ ਤੜਕੇ ਦਾ ਕਰ ਲੈ, ਆਥਣ ਦਾ ਕਰ ਲੈ, ਰੋਟੀ ਪਾਣੀ ਦਾ, ਸਵੇਰ ਦਾ ਪਾਣੀ ਮੈਂ ਕਰ ਲਿਆ ਕਰੂੰ।
ਤੁਸੀਂ ਆ ਤੇ ਬਾਪੂ ਦਾ ਜਿਹੜਾ ਮੰਜਾ ਹੋਊਗਾ ਬਾਈ, ਦੋ ਦਿਨ ਤਾਂ ਤੁਹਾਡੇ ਕਿ ਨਹੀਂ ਡਾਹਿਆ ਕਰੂ।
ਹਾਂ, ਅੱਧਾ ਦੇਖ ਅੱਧਾ ਕੰਮ ਤੂੰ ਕਰ ਲੈ, ਬਾਪੂ ਨੂੰ ਆਥਣ ਵੇਲੇ ਤੂੰ ਰੋਟੀ ਦੇ ਦਿਆ ਕਰ,
ਡਾ ਦਿਆ ਕਰ, ਡਾ ਦਿਆ ਕਰ।
ਬਾਪੂ ਦਾ ਮੰਜਾ ਦੋ ਦਿਨ ਸਾਡੇ ਕਿ ਨਹੀਂ ਡਾਹਿਆ ਕਰੂ, ਦੋ ਦਿਨ।
ਤੇ ਇੱਕ ਹੋਰ ਆ, ਜਿੰਨੇ ਪੈਸੇ ਰਾਣੀ ਦੇ ਦਵਾਈ ਤੇ ਲੱਗਦੇ ਉਹਨੇ ਰੁਪਏ ਭਰਾ ਬਸ ਬਰਾਬਰ ਦਿਆ ਕਰ।
ਆਹ ਸੂਟਾਂ ਵਾਲੇ ਗਿਣਿਆ ਪਹਿਲਾਂ ਮੈਂ।
ਅਸੀਂ ਤਾਂ ਬਿਮਾਰ ਹੁੰਦੇ ਹੀ ਨਹੀਂ, ਅਸੀਂ ਤਾਂ ਬਿਮਾਰ ਹੀ ਨਹੀਂ
ਗਿਣਿਆ ਦਿਆਂਗੇ ਅਸੀਂ, ਸੂਟਾਂ ਤੇ ਲਾਈਏ, ਕਾਸ ਤੇ ਲਾਈਏ।
ਇੰਨਾ ਨਾ ਸਿਉਣਾ ਪੈ ਰੱਖਿਆ, ਖਾਲੀ ਪਏ ਆ ਕੰਨ, ਕਿੱਥੋਂ ਆਏ ਪੈਸੇ?
ਹੁੰਦੇ।
ਤੂੰ ਰੱਖੀ ਬੈਠਾ ਤਾਂ ਪੇਟੀ 'ਚ ਰੱਖੀ ਬੈਠਾ, ਮੈਂ ਲੋਕਾਂ ਨੂੰ ਦਿਖਾਈ ਜੂ।
ਹਾਂ, ਉਹ ਨਹੀਂ ਯਾਦ ਇਹਨਾਂ ਦੇ, ਉਹ ਨਹੀਂ ਯਾਦ।
ਇਹ ਤਾਂ ਮੇਰੇ ਸਹੁਰਿਆਂ ਨੇ ਪਾਇਆ ਮੈਨੂੰ, ਤੇਰੇ ਸਹੁਰਿਆਂ ਨੇ ਤੈਨੂੰ ਦਿੱਤਾ ਕੀ ਹੈ?
ਵੇ ਗੱਡੇ ਕਿ ਤੇਰੇ ਸਹੁਰੇ ਸਾਨੂੰ ਪਤਾ ਹੀ ਹੈ, ਨਾ ਬੋਲ।
ਤੇਰੇ ਸਹੁਰੇ
ਹਾਂ, ਬਥੇਰਾ ਕੁਛ ਪਾਇਆਗਾ,
ਹਾਂ,
ਲੈ ਪਾਇਆ
ਕੀ ਨਹੀਂ ਪਾਇਆ ਹੈਗਾ।
ਬਸ ਕਰ, ਬਸ ਕਰ, ਪਤਾ ਹੀ ਹੈ ਸਾਨੂੰ।
ਮੋਟਰਸਾਈਕਲ ਉਹਨਾਂ ਨੇ ਦਿੱਤਾ ਜਿਹੜੇ ਟਾਈਮ 'ਚ ਦਿੰਦੇ ਸੀਗੇ ਲੋਕ ਸਾਈਕਲ, ਮੋਟਰਸਾਈਕਲ ਦਿੱਤਾ।
ਇਹ ਮੈਨੂੰ ਮੈਂ ਪਹਿਲਾ ਬੰਦਾ ਦੇਖਿਆ ਬੜਾਈਆਂ ਕਰਦਾ ਸਹੁਰੇ ਨੇ, ਜਿਹੜੇ ਘਰ ਦੀ ਬੜਾਈ ਨਹੀਂ ਕਰਦਾ,
ਬੜਾਈਆਂ ਕਰਦਾ ਨਾਲੇ ਉਹ।
ਮੈਂ ਕਰਾਂ ਕਿਉਂ ਨਾ, ਜਦੋਂ ਭਾਈ ਮੇਰੇ ਘਰੇ ਮੈਂ ਤਾਂ ਕੱਲ ਨੂੰ ਉਹੀ ਵਰਤਣਗੇ, ਮੇਰੇ ਨਾਲ ਕੌਣ ਵਰਤੂਗਾ?
ਜਾਇਦਾਦ ਘਰ ਦੀ ਖਾਂਦਾ ਹੈ।
ਇਹਨੂੰ ਸਹੁਰੇ ਨਹੀਂ ਉਂਗਲ ਲਾ ਕੇ ਭੇਜਿਆ।
ਦੁੱਖ ਦੇ ਸੁੱਖ ਦੇ ਆਉਣਗੇ,
ਹਾਂ, ਇਹ ਸਾਰੀ ਪੱਟੀ ਇਹਦੀ ਭੈਣ ਪੜਾਉਂਦੀ ਆ,
ਉਂਗਲ ਬੇ ਤੂੰ ਰਹਿਣ ਦੇ ਕਰ ਦਿਓ ਤੂੰ ਰਹਿਣ ਦੇ ਕਰ।
ਮੇਰੇ ਮੇਰੇ ਜਵਾਕਾਂ ਦੀਆਂ ਨਾਨਕ ਕਿਸ਼ਤਾਂ ਭਰਨਗੇ, ਸਾਰਾ ਕੁਝ ਕਰਨਗੇ ਭਾਈ।
ਇਹਦੀ ਭੈਣ ਪੱਟੀਆਂ ਪੜਾਉਂਦੀ ਆ।
ਉਹ ਹੁਣ ਸਿਰ ਕਰਦੇ ਹੁਣ ਲੱਗਦਾ ਯਾਰ, ਕੋਈ ਕੰਮ ਦੀ ਗੱਲ ਕਰ ਲੋ।
ਕੰਮ ਦੀ ਆ ਹਟੂ ਫੇਰ ਹੀ ਹੈ।
ਬੇ ਤਾਂ ਕਦੇ ਕਹਿੰਦਾ, ਉਹਨੂੰ ਤਾਂ ਕਹਿੰਦਾ ਨਹੀਂ ਤੂੰ ਚਾਰ ਕੁਛ ਵੀ।
ਹਟ ਗਏ, ਜਾ ਕਰ ਯਾਰ, ਤੂੰ ਆਰਾਮ ਕਰ ਲੈ ਅੰਦਰ ਜਾ ਕੇ,
ਹੂੰ,
ਆਰਾਮ ਕਰ,
ਆਰਾਮ ਕਰ ਲੈ।
ਦੇਖ ਦੇਖ ਦੇਖ, ਬੜੇ
ਇਹਦੇ ਲੱਤਾਂ।
ਮੇਰੀ ਗੱਲ,
ਪੱਠੇ ਪਾ ਕੇ ਆਈ ਮੱਝਾਂ ਨੂੰ, ਆਰਾਮ ਕਰ ਲੈ, ਮਾੜੀ ਮੋਟੀ ਸ਼ਰਮ ਨਹੀਂ ਮੰਨਦੇ।
ਉਹ ਆ ਕੋਈ ਨਾ ਧਾਰ ਕੱਢ ਲੂਗੀ, ਸਾਰਾ ਕੰਮ ਕਰ ਲੂ, ਹੱਥ ਨਾਲ ਕੰਮ ਉਹਦਾ, ਤੜਕੇ ਵਾਲਾ ਤੇਰਾ, ਤੂੰ ਵੀ ਪੈ ਜਾ ਕੇ
ਓ ਤੂੰ ਵੀ ਦਵਾਈ ਲੈ ਕੇ ਆਈ ਆਂ, ਪੈ ਜਾ। ਮੇਰੀ ਗੱਲ ਸੁਣ ਬਾਪੂ ਬਾਈ, ਇਹਨੂੰ ਮਾੜਾ ਜਿਹਾ ਕਹਿ ਦੇ ਵੀ ਹੱਥ ਟ- ਟ- ਮਾੜਾ ਘੁੱਟ ਕੇ ਚੱਲੇ।
ਹਾਂ, ਮੈਂ ਤੁਹਾਨੂੰ ਦੱਸਦਾ, ਆਥਣ ਤੜਕੇ ਦਾ ਤਾਂ ਨਹੀਂ ਲੋਟ ਆਉਣੀ ਗੱਲ। ਪੰਦਰਾਂ ਪੰਦਰਾਂ ਦਿਨਾਂ ਦੀ ਕਰ ਲਓ, ਪੰਦਰਾਂ ਦਿਨ ਇੱਧਰ ਖਾਇਆ ਕਰੋ, ਪੰਦਰਾਂ ਦਿਨ ਇੱਧਰ ਖਾਇਆ ਕਰੋ।
ਖਾ ਲਾ, ਖਾ ਲਿਆ ਕਰ, ਖਾ ਲਿਆ ਕਰ, ਠੀਕ ਹੈ।
ਜੇ ਬਾਪੂ ਨੂੰ ਦਵਾਈ ਦਵਾਉਣੀ ਆ
ਤੇ ਤੂੰ ਰਾਜੀ ਚਾਹੀਦਾ ਹੈ, ਤੂੰ ਪੰਦਰਾਂ ਦਿਨ ਖਾ, ਦਸ ਦਿਨ ਖਾ, ਉਹਨੇ ਦਿਨ ਤੈਨੂੰ ਰੋਟੀ ਦੇਵਾਂਗੇ ਬਾਪੂ।
ਹਾਂ,
ਤੇ ਖੇਤ ਦੋ ਦਿਨ ਤੂੰ ਜਾ, ਦੋ
ਤੂੰ ਸਾਡਾ ਕੁਛ ਕਮਾਇਆ ਨਹੀਂ, ਬਣਾਇਆ ਹੀ ਆ।
ਬਣਾਇਆ ਹੈ।
ਦਿਨ ਤੂੰ ਖੇਤ ਜਾਣਾ, ਦੋ ਦਿਨ ਜਾਊਂਗਾ ਮੈਂ।
ਹਾਂ ਨਾ, ਖੇਤ ਤਾਂ ਆਪਾਂ ਇਕੱਠੀ ਵਗ ਚੱਲਿਆ ਕਰਾਂਗੇ, ਦੋ ਦਿਨ ਖੇਤ ਦਾ ਕੰਮ ਨਾ ਬੰਨ, ਉਹ ਤਾਂ ਆਪਣੇ ਜਿਵੇਂ ਸਪਰੇਅ ਕਰਨੀ ਆ, ਇਕੱਠਿਆਂ ਵਾਲੀ ਹੋ ਗਿਆ, ਤੇ ਦੋ ਦਿਨ ਜਾ ਕੇ ਮੈਂ ਕੀ ਕਰੂੰ ਖੇਤ, ਇਹ ਕਰੂ ਕਣਕ ਅਸੀਂ ਇਕੱਠੀ ਬੀਜ ਲਾਂਗੇ, ਮੈਂ ਮਗਰ ਫਿਰ ਉਹਨੂੰ ਟਰੈਕਟਰ ਚਲਾ ਲੂੰਗਾ।
ਤੇ ਉਹ ਕਣਕ ਕੌਣ ਬੀਜੂਗਾ ਹੁਣ? ਹਾਂ,
ਆਪਦੀ ਤੀਵੀਂ ਜਦੋਂ ਕੁੱਛੜ ਤੋਂ ਤਾਂ ਤੂੰ ਨਿਕਲਦਾ ਨਹੀਂ, ਕਦੇ ਉਹਨੂੰ ਦਵਾਈ ਦਵਾਉਣ ਵਗ ਗਿਆ, ਕਦੇ ਕੀ ਕਰਾਉਣ ਵਗ ਗਿਆ।
ਉਹ ਤਾਂ ਜਦ ਜਨਾਨੀਆਂ ਦਾ ਸਾਹ ਵੀ ਕਰਦਾ, ਕਿਹੜੇ ਘਰ ਵਾਲੇ ਨਹੀਂ ਕਰਦੇ ਮੈਨੂੰ ਐ ਦੱਸ, ਕਿਹੜਾ ਗਲ ਘੋਟਦਾ ਉਹਦੇ ਘਰ ਵਾਲੀ ਦਾ, ਮੈਨੂੰ ਐ ਦੱਸ।
ਜਾ ਯਾਰ ਹੁਣ ਉਹ ਵੀ ਕੰਮ ਐਨੀ ਨਹੀਂ ਚਮਲਾਉਂਦੇ ਹੁੰਦੇ।
ਕੋਈ ਚਾਂਬਲੀ ਨਹੀਂ ਭਰਾ ਮੇਰੇ ਕੋਲ ਤਾਂ ਅੰਦਰ ਵਗ ਗਈ।
ਜੇ ਤੁਹਾਡੀ, ਮੇਰੀ ਗੱਲ ਸੁਣ, ਜੇ ਤੁਹਾਡੀ ਮਾਂ ਮਰ ਗਈ ਤਾਂ ਹੀ ਮੈਨੇ ਤਕਲੀਫਾਂ ਝੱਲੀ ਜਾਣਾ।
ਉਹ ਬਾਪੂ ਤੂੰ ਮਾਂ ਨੂੰ ਬਥੇਰਾ ਕੁਛ ਕਰਦਾ ਨਾ, ਐਵੇਂ ਮਰ ਗਈ, ਬਥੇਰਾ ਤੇ ਸੋਟੀ ਲੈ ਕੇ ਮਗਰ ਪੈ ਜਾਂਦਾ ਸੀ, ਸਾਨੂੰ ਘਰੋਂ ਕੱਢ ਦਿੰਦਾ ਸੀ।
ਆਹ ਮਾਂ ਨੂੰ ਬਥੇਰਾ ਕੋ ਉਹ ਫਿਰ ਜਦੋਂ ਵਹਿਬਦਾ ਕਦੀ ਮੈਂ ਪਊਂਗਾ ਆ, ਤੁਸੀਂ ਆ ਪੋਥੀਆਂ ਵਾਂਗੂ ਰੱਖਦੇ ਇਹਨਾਂ ਨੂੰ, ਮਾੜਾ ਮੋਟਾ ਤਾੜਿਆ ਕਰੋ।
ਉਹ ਰੱਖਣੀਆਂ ਪੈਂਦੀਆਂ, ਉਹ ਜੇ ਕੋਈ ਤਾੜੀਏ ਤਾਂ ਥਾਂ, ਜੇ ਕੋਈ ਢੋਲ ਵਿਗਾੜਦੇ ਹੁਣ ਉਹ।
ਤੂੰ ਮੇਰੀ ਗੱਲ ਸੁਣ, ਤੜਕੇ ਉੱਠ ਕੇ ਉਹ ਤਾਂ ਮੰਜੇ 'ਚ ਪਈ ਹੁੰਦੀ ਐ, ਇਹ ਚਾਹ ਉਹਨੂੰ ਬੜਾ ਖਵਾਉਂਦਾ ਦੀ ਬਹੂ।
ਚੱਲ ਭਾਈ, ਮੈਥੋਂ ਤਾਂ ਜੱਗ ਜਿੱਤੀ ਦਾ ਨਹੀਂ, ਮੈਂ ਤਾਂ ਉਹਦੀ ਬਹੂ ਆ ਚਾਹੇ ਮੇਰੀ ਬਹੂ ਆ, ਅਸੀਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ, ਰਲ ਕੇ ਕਰਦੇ।
ਤੂੰ ਉਹਦੀ ਬਹੂ ਆ ਕਿ ਉਹ ਤੇਰੀ ਬਹੂ ਐ? ਲੱਗਿਆ ਰਹਿ ਥੱਲੇ, ਵਗ ਜਾ ਵਗ ਜਾ ਨਾ, ਵਗ ਜਾ ਵਗ ਜਾ।
ਮੈਂ ਤਾਂ ਜਾਣਦਾ ਹੈਗਾ, ਤੁਹਾਡੇ ਨਹੀਂ ਜਿੱਤ ਸਕਦਾ ਮੈਂ।
ਇਹ ਜੂੜੇ ਇਹਨੂੰ ਸਮਝ ਨਹੀਂ ਆਉਂਦੀ ਸਾਰੀ ਸਾਰੀ ਉਮਰ।
ਹੁਣ ਤੈਨੂੰ ਸਮਝ ਆ ਗਈ
ਕੱਪੜੇ ਤਾਂ ਦੇਖ, ਕੰਮ ਵਾਲੇ ਕੱਪੜੇ ਇਹਦੇ ਜੂੜਾ।
ਦੇ ਜੂੜਾ ਹੇ ਹੇ।
ਹੂੰ, ਇਹ ਤਾਂ ਯਾਰ ਮੇਰੀ ਗੱਲ ਸੁਣ ਬਾਪੂ, ਦੋ ਦਿਨ ਤਾਂ ਅਸੀਂ ਰੋਟੀ ਦੇ ਦਿਆ ਕਰੇ, ਦੋ ਦਿਨ ਇਹ। ਜੇ ਤੈਨੂੰ ਕੋਈ ਦਿੱਕਤ ਆਉਂਦੀ ਹੈ ਤੂੰ ਮੈਨੂੰ ਦੱਸੀ। ਨਹੀਂ ਠੀਕ ਆ, ਚਲ ਮੈਂ ਜਾਣਾ ਫਿਰ ਖੇਤ, ਮੈਨੂੰ ਤਾਂ ਜਾਣਾ ਹੀ ਪਊਗਾ, ਇਹ ਤਾਂ ਮਰ ਗਿਆ।
ਚਲੋ ਠੀਕ ਹੈ, ਜਿਵੇਂ ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰੋ। ਖੇਤ ਜਾਣਾ ਤੇ ਆ ਕਿੱਧਰ ਜਾਂਦਾ ਹੁਣ ਇਹ?
ਇਹਦਾ ਚੱਲ ਕਦੇ ਤਾਂ ਤੂੰ ਤੇ ਜਾਊਗਾ, ਇਹ ਖੇਤ ਥੋੜੀ ਜਾਊਗਾ।
ਇਹਨੂੰ ਖੱਬ ਕੇ ਰੱਖਿਆ ਕਰ ਪੂਰਾ।
ਉਹ ਕਿਹੜਾ ਖੱਬਣ ਵਾਲਾ ਇਹ?
ਚਲ ਮੈਨੂੰ ਜਾਣਾ ਖੇਤ।
ਰਾਣੀ ਨੂੰ ਇਹ ਕਹਾਂਗੇ ਵੀ ਇਹਨੂੰ ਕੰਮ ਪੂਰਾ ਕਰਾਇਆ ਕਰ ਉਹ।
ਓਏ ਰਾਣੀ ਨਰਮ ਐ, ਕਿੱਥੇ ਦਵਾਲ ਖਾ ਖਾ ਗਧੇ ਵਰਗੀ ਹੋਈ ਪਈ ਇਹਦੀ ਘਰ ਵਾਲੀ, ਭੈਣ ਦਾ ਰਿੱਛ ਜਿੱਡੀ ਹੋਈ ਪਈ ਐ।
ਓਏ ਨਰਮ ਹੈ ਜਵਾਖੜੀ ਯਾਰ।
ਕੰਮ ਧੰਦਾ ਕਰ ਲੈ ਮਾੜਾ ਮੋਟਾ, ਭਾਂਡੇ ਮਾਂਜ ਲੈ, ਸਰੀਰ ਸਾਂਭਿਆ ਜਾਂਦਾ।
ਹੁਣ ਮੈਂ ਕਹਿੰਦਾ ਚੰਗਾ ਨਹੀਂ, ਮੈਂ ਕਹਿੰਦਾ ਚੰਗਾ ਨਹੀਂ, ਉਹਦੇ ਟਿੱਬੇ ਵਰਗੀ ਹੋਈ ਜਾਂਦੀ ਹੈ, ਹੁਣ ਡੱਕਾ ਤੋੜਦੀ ਨਹੀਂ।
ਯਾਰ ਮੇਰੀ ਗੱਲ ਸੁਣ, ਡੱਕ ਫਿਰ ਜੇ ਹਰਾਮ ਦਾ ਖਾਣ ਗਿੱਜੇ ਆ ਭੈਣ ਚੋਦ ਦੇ, ਅਸੀਂ ਖਾ ਕਮਾਈ ਜਾਂਦੇ ਆ, ਉਹ ਖਾਈ ਜਾਂਦੇ ਆ।
ਉਹ ਉਹੀ ਤਾਂ ਗੱਲ ਹੈ। ਉਹ ਨੋਆ ਮੈਂ ਕਹਿ ਨਹੀਂ ਸਕਦਾ ਕੁਛ।
ਚੱਲ ਮੈਂ ਜਾਨਾ ਯਾਰ, ਮੈਨੂੰ ਤਾਂ ਨਾ ਫੂਕਣੀ ਪਊਗਾ ਸਾਰਾ ਕੁਝ। ਜ਼ੀਰੋ ਡਰਿਲ ਮਿਲਦੀ ਆ ਕਿਰਾਏ ਤੇ, ਵਜਾ ਦਿੰਦੇ ਆ ਯਾਰ।
ਹਾਂ ਕਰਦਾ।
ਚੱਲ।
ਚੱਲ ਤੇਰੀ ਸਲਾਹ ਫਿਰ। ਚੰਗਾ ਭਾਈ, ਮਹਾਰਾਜ ਮਹਾਰਾਜ।